ਮੈਂ ਬੰਦਾ ਠੀਕ ਹੈ ਪਰ ਬੇਹੋਸ਼ੀ ਚ ਮੜਾ ਬੇਹੋਸ਼ੀ ਚ ਹਰ ਬੰਦਾ ਮੜਾ ਤੇ ਮੈਂ ਹੁਣ ਹੌਲੀ ਹੌਲੀ ਹੋਸ਼ ਚ ਆਣਾ ਪ੍ਰਮਾਤਮਾ ਸਮਤ ਬਖਸ਼ੇ ਹੋਸ਼ ਚ ਆ ਜਾਾਂਗੇ ਛੇਤੀ ਛੇਤੀ ਪਰ ਮਿੱਤਰੋ ਬੇਹੋਸ਼ੀ ਮਾੜੀ ਹੈ ਪਰ ਮੀਸ਼ ਮਰਮਾ ਦੇ ਡਿਵੋਰਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਨੇ ਉਹਦੇ ਨਾਲ ਹੀ ਸ਼ਹਿਰੀ ਮਾਨ ਵੀ ਲਾਈਵ ਆ ਕੇ ਸਾਰੀ ਗੱਲ ਬਤਾਦਾ ਏ ਤੁਸੀਂ ਵੀ ਸੁਣੋ ਸ਼ਹਿਰੀ ਮਾਨ ਨੇ ਕੀ ਕਿਹਾ ਯਾਦ ਕਰੋ ਥੋੜੀ ਲਾਈਫ ਚ ਨਾ ਬਹੁਤ ਵੱਡੇ ਵੱਡੇ ਕੋਈ ਇਨਸੀਡੈਂਟ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਰਹਿਣਗੇ ਹਣਾ ਤੇ ਹਮੇਸ਼ਾ ਜਦੋਂ ਵੀ ਕੋਈ ਬਹੁਤ ਵੱਡਾ ਇਨਸੀਡੈਂਟ ਤੁਹਾਡੀ ਲਾਈਫ ਚ ਹੁੰਦਾ ਨਾ ਉਹ ਇਸ ਕਰਕੇ ਹੁੰਦਾ ਹੈ ਕਿ ਪ੍ਰਮਾਤਮਾ ਚਾਹੁੰਦਾ ਹੈ ਕਿ ਤੁਸੀਂ ਉਹ ਸਿਨਸੀਡੈਂਟ ਤੋਂ ਕੁਝ ਸਿੱਖੋ ਔਰ ਹਮੇਸ਼ਾ ਉਹ ਸਿਨਸੀਡੈਂਟ ਦੇ ਕੁਝ ਕਰੈਕਟਰ ਹੁੰਦੇ ਆ ਕੁਝ ਪਾਤਰ ਹੁੰਦੇ ਆ ਜਿਹੜੇ ਕਿ ਉਸ ਇਨਸੀਡੈਂਟ ਨੂੰ ਰੀਅਲ ਬਣਾਉਂਦੇ ਆ ਤੇ ਪਿੱਛੇ ਪ੍ਰਮਾਤਮਾ ਬੈਠਾ ਹੁੰਦਾ ਜਿਹੜਾ ਦੇਖ ਰਿਹਾ ਕਿ ਇਹ ਬੰਦਾ ਸਿੱਖਦਾ ਹੈ ਕਿ ਨਹੀਂ ਸਿੱਖਦਾ ਹੈ ਨਾ ਸੋ ਹਰ ਇਨਸੀਡੈਂਟ ਦੇ ਪਿੱਛੇ ਪ੍ਰਮਾਤਮਾ ਹੀ ਆ ਤੇ ਉਹ ਦੇਖਣਾ ਚਾਹੁੰਦਾ ਵੀ ਮੇਰਾ ਬੰਦਾ ਕੁਝ ਸਿੱਖਦਾ ਕਿ ਨਹੀਂ ਸਿੱਖਦਾ। ਕਿਰ ਮੇਰੀ ਲਾਈਫ ਚ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ ਉਹਦੇ ਤੋਂ ਬਹੁਤ ਬੰਦਿਆਂ ਨੇ ਸਿੱਖਿਆ ਕਿਰ ਮੈਂ ਨਹੀਂ ਹਜੇ ਸਿੱਖਿਆ ਪਰ ਮੈਂ ਸਿੱਖ ਰਿਹਾ। ਪਰ ਉਸ ਇਨਸੀਡੈਂਟ ਤੋਂ ਮੈਂ ਇਹ ਸਿੱਖਿਆ ਯਾਰ ਵੀ ਉਹ ਪੂਰੇ ਦਾ ਪੂਰਾ ਇਨਸੀਡੈਂਟ ਯਾਰ ਮੇਰੇ ਲਈ ਰਚਿਆ ਗਿਆ ਸੀ। ਉਹ ਪੂਰੇ ਦਾ ਪੂਰਾ ਡਰਾਮਾ ਹੀ ਮੇਰੇ ਲਈ ਰਚਿਆ ਗਿਆ ਸੀ ਕਿਉਂਕਿ ਜੇ ਉਹ ਮੇਰੇ ਲਈ ਰਚਿਆ ਨਾ ਹੁੰਦਾ ਤਾਂ ਅੱਜ ਜੋ ਮੈਂ ਗੱਲਾਂ ਸੁਣ ਰਿਹਾ ਉਹ ਨਾ ਹੁੰਦੀਆਂ ਹਨਾ। ਸੋ ਇਸ ਕਰਕੇ ਉਸ ਇੰਸੀਡੈਂਟ ਤੋਂ ਬਾਅਦ ਮੈਨੂੰ ਰੀਅਲਾਈਜ਼ ਹੋਇਆ ਯਾਰ ਮੈਨੂੰ ਥੋੜਾ ਜਿਹਾ ਹਿਸਾਬ ਕਿਤਾਬ ਚਾਉਣਾ ਚਾਹੀਦਾ ਨਹੀਂ ਤਾਂ ਮੈਨੂੰ ਤਾਂ ਐਂ ਲੱਗਦਾ ਸੀ ਵੀ ਮੈਂ ਜਮਾਂ ਜਵਾਕਰਗਾ ਸੀ ਯਾਰ ਉਸ ਇੰਸੀਡੈਂਟ ਤੋਂ ਬਾਅਦ ਮੈਂ ਥੋੜਾ ਜਿਹਾ ਬੰਦਾ ਬਣਿਆ ਤੇ ਮੈਨੂੰ ਲੱਗਦਾ ਵੀ ਉਹ ਸਾਰੇ ਦਾ ਸਾਰਾ ਇੰਸੀਡੈਂਟ ਹੀ ਮੇਰੇ ਵਾਸਤੇ ਬਣਾਇਆ ਗਿਆ ਸੀ ਸੋ ਉਹਨਾਂ ਕਰੈਕਟਰਾਂ ਦਾ ਧੰਨਵਾਦ ਉਸ ਪਰਮਾਤਮਾ ਦਾ ਧੰਨਵਾਦ ਜਿਨੇ ਮੈਨੂੰ ਇੰਨੇ ਜੋਗਾ ਸਮਝਿਆ ਕਿ ਮੈਂ ਅੱਜ ਥੋੜਾ ਬਹੁਤਾ ਕੁਝ ਸੋਚ ਪਾਰ ਆ ਤੇ ਮਿੱਤਰੋ ਸਭ ਤੋਂ ਮਾੜੀ ਗੱਲ ਦੱਸਾਂ ਕੀ ਹੈ ਮੇਰੀ ਜ਼ਿੰਦਗੀ ਦੀ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੀ ਸਭ ਤੋਂ ਮਾੜੀ ਗੱਲ ਹੈ ਬੇਹੋਸ਼ੀ ਕਿਉਂਕਿ ਬੇਹੋਸ਼ੀ ਚ ਜੋ ਵੀ ਕੰਮ ਕੀਤਾ ਉਹ ਮਾੜਾ ਹੀ ਹੋਇਆ ਤੇ ਮੇਰੇ ਲਈ ਤਾਂ ਸਭ ਤੋਂ ਮਾੜਾ ਹੋਇਆ ਪਰ ਮੈਂ ਇਨਾ ਕਹਿਣਾ ਚਾਹਣਾ ਜਿੰਨੇ ਵੀ ਮੈਨੂੰ ਨਫ਼ਰਤ ਕਰਨ ਵਾਲੇ ਆ ਉਹਨਾਂ ਨੂੰ ਕਹਿਣਾ ਚਾਹਣਾ ਮੇਰੇ ਵੀਰੋ ਮੈਂ ਜੋ ਕੀਤਾ ਯਾਰ ਬੇਹੋਸ਼ੀ ਚ ਕੀਤਾ ਹੁਣ ਮੈਂ ਬੇਹੋਸ਼ੀ ਤੋਂ ਬਾਹਰ ਆਉਣ ਲੱਗਿਆ ਸੋ ਮੈਨੂੰ ਮਾਫ਼ ਕਰਿਓ ਤੇ ਕਦੇ ਵੀ ਬੇਹੋਸ਼ੀ ਨੂੰ ਮਾਫ਼ ਨਾ ਕਰਿਓ ਜਿਹੜਾ ਬੇਹੋਸ਼ੀ ਚੋਂ ਬਾਹਰ ਆ ਰਿਹਾ ਯਾਰ ਉਹਨੂੰ ਮਾਫ਼ ਕਰ ਦਿਓ ਸੋ ਮੇਰੇ ਵੱਲੋਂ ਸਾਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮੈਂ ਤੰਗ ਕੀਤਾ ਮਾੜਾ ਕਿਹਾ ਆ ਕੁਝ ਵੀ ਗਾਲਾਂ ਕੱਢੀਆਂ ਮੈਂ ਬੰਦਾ ਠੀਕ ਆ ਪਰ ਬੇਹੋਸ਼ੀ ਚ ਮਾੜਾ ਬੇਹੋਸ਼ੀ ਚ ਹਰ ਬੰਦਾ ਮਾੜਾ ਤੇ ਮੈਂ ਹੁਣ ਹੌਲੀ ਹੌਲੀ ਹੋਸ਼ ਚ ਆ ਰਹਾ ਪ੍ਰਮਾਤਮਾ ਸਮਤ ਬਖਸ਼ੇ ਹੋਸ਼ ਚ ਆ ਜਾਾਂਗੇ ਛੇਤੀ ਛੇਤੀ ਪਰ ਮਿੱਤਰੋ ਬੇਹੋਸ਼ੀ ਮਾੜੀ ਆ